ਫਗਵਾੜਾ ਵਿਖੇ GRP ਰੇਲਵੇ ਪੁਲਿਸ ਵੱਲੋਂ ਸ੍ਰੀ ਸੁਖਮਣੀ ਸਾਹਿਬ ਜੀ ਦੇ ਪਾਠ ਦਾ ਆਯੋਜਨ ਹੋਇਆ। NDTV Punjab ਨਿਊਜ਼ ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਪਰਮਾਤਮਾ ਦਾ ਰੂਪ ਹੀ ਜਿਹੜਾ ਵਾ, ਉਹੀ ਇਸ ਤਰ੍ਹਾਂ ਦਾ ਜਿਹੜਾ ਸੰਦੇਸ਼ ਜਿਹੜਾ ਵਾ ਉੱਥੋਂ ਆ ਸਕਦਾ। ਤੋ ਧਰਮ ਇਸੇ ਤਰ੍ਹਾਂ ਦੀਆਂ ਸ਼ਖਸੀਅਤਾਂ ਜਿਹੜੀਆਂ ਵਾ, ਇਹਨਾਂ ਦੇ ਉੱਪਰ ਹੀ ਟਿਕਦਾ। ਇਸ ਕਰਕੇ ਉਹਨਾਂ ਨੂੰ ਸ਼ਹੀਦਾਂ ਦੇ
ਚੋਜ ਆਪ ਰਸ ਭੋਗ ਜੋਗ। ਜਿਸ ਪਾਵੈ ਤਿਸ ਆਪਨ ਨਾਇ ਲਾਵੈ, ਜਿਸ ਭਾਵੈ ਤਿਸ ਖੇਲ ਖਿਲਾਵੈ, ਬੇਸਮਰਥਾ।
ਬਤੌਰ ਸਬ ਇੰਸਪੈਕਟਰ ਸਾਡੇ ਕੋਲੋਂ ਜਿਹੜੇ ਆ ਉਹ ਰਿਟਾਇਰ ਹੋ ਕੇ ਜਾ ਰਹੇ ਨੇ। ਸਰਦਾਰ ਜੋਧ ਸਿੰਘ ਤੇ ਵੱਖ-ਵੱਖ ਪੋਸਟਾਂ ਦੇ ਉੱਤੇ ਜਿਹੜਾ ਆ ਉਹ ਤੇ ਇਹਨਾਂ ਦਾ ਡਿਪਾਰਟਮੈਂਟ ਦੇ ਵਿੱਚੋਂ ਜਾਣ ਤੇ ਜਿਹੜਾ ਆ ਉਹ ਅਹ, ਬਹੁਤ ਘਾਟਾ ਆ।
ਅੱਜ GRP ਫਗਵਾੜਾ ਵਿੱਚ ਅਸੀਂ ਸਮੂਹ ਸਟਾਫ ਨੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ। ਉਹ ਇਸ ਕਰਕੇ ਕਰਵਾਇਆ ਵੀ ਚਲੋ ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ, ਕਿਉਂਕਿ ਮੇਰੀ ਇਕੱਤੀ ਤਰੀਕ ਨੂੰ ਰਿਟਾਇਰਮੈਂਟ ਹੈ। ਸਾਡੇ ਸਾਰੇ ਸਟਾਫ ਦੀ ਇਹ ਉਦਮ ਸੀ, ਇਹਨਾਂ ਨੇ ਕਿਹਾ ਵੀ ਜ਼ਰੂਰ ਉਪਰਾਲਾ ਕਰੋ ਇਹਦੇ ਵਿੱਚ, ਵੀ ਅਜੇ ਤੱਕ ਚੌਂਕੀ ਦੇ ਵਿੱਚ ਜਿਹੜੀ ਹੈ ਸੁਖਮਨੀ ਸਾਹਿਬ ਦਾ ਪਾਠ ਨਹੀਂ ਹੋਇਆ। ਤੇ ਮੈਨੂੰ ਬੜਾ ਵਧੀਆ ਇਹਨਾਂ ਦਾ ਲੱਗਾ ਵਿਚਾਰ, ਤੇ ਮੈਂ ਇਹਨਾਂ ਦੇ ਵਿਚਾਰ ਤੇ ਬੜੀ ਗੌਰ ਕੀਤੀ ਵੀ ਠੀਕ ਹੈ ਯਾਰ, ਬੜੀ ਅੱਛੀ ਗੱਲ ਹੈ, ਇਹਨਾਂ ਦੀ ਵਧੀਆ ਸੋਚ ਹੈਗੀ। ਸਾਰੇ ਸਟਾਫ ਨੇ ਮਿਲ ਕੇ ਮੇਰਾ ਬਹੁਤ ਸਹਿਯੋਗ ਦਿੱਤਾ। ਤੇ ਦੂਸਰਾ ਵੀ ਜਿਹੜਾ ਇਹ ਉਪਰਾਲਾ ਸੀ, ਇਹ ਗੁਰੂ ਨਾਲ ਜੁੜਨ ਦਾ ਉਪਰਾਲਾ ਵਿਲੱਖਣ ਹੈ, ਇਹ ਬਹੁਤ ਘੱਟ ਲੋਕਾਂ ਦੇ ਵਿੱਚ ਇਹ ਹੁੰਦਾ ਹੈ। ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਮੇਰੇ ਸਟਾਫ ਵੱਲੋਂ, ਮੈਨੂੰ ਕੋਈ ਬੜੀ ਉਮੀਦ ਸੀ ਮੈਨੂੰ, ਔਰ ਬੜਾ ਵਧੀਆ ਰਿਹਾ ਹੈਗਾ। ਤੇ ਬਾਕੀ ਬਹੁਤ ਵਧੀਆ ਬਾਈ, ਬਹੁਤ ਵਧੀਆ ਰਿਹਾ। ਮੈਂ ਇੱਕ ਸਾਲ ਹੋ ਗਿਆ ਮੈਨੂੰ ਤੇ ਬੜਾ ਵਧੀਆ ਰਿਹਾ ਹੈਗਾ ਸਾਰਾ ਸਟਾਫ।
ਜੋਧ ਸਿੰਘ ਮੇਰੇ ਨਾਲ ਜਿਹੜੇ ਆ ਕਾਫੀ ਲੰਬੇ ਸਮੇਂ ਤੋਂ ਡਿਊਟੀ ਕਰ ਰਹੇ ਆ ਤੇ ਬਹੁਤ ਹੀ ਇਮਾਨਦਾਰ, ਡਿਊਟੀ ਪ੍ਰਤੀ ਜਿਹੜੇ ਆ ਵਫਾਦਾਰ ਜਿਹੜੀ ਹੈ। ਇਹਨਾਂ ਨੇ ਆਪਣੀਆਂ ਜਿਹੜੀਆਂ ਇਹ ਉੱਨੀ ਸੌ ਉਨਾਨਵੇਂ ਦੇ ਵਿੱਚ ਮਹਿਕਮਾ GRP ਦੇ ਵਿੱਚ ਬਤੌਰ ਕਾਂਸਟੇਬਲ ਭਰਤੀ ਹੋਏ ਸੀਗੇ ਤੇ ਅੱਜ ਬਤੌਰ ਸਬ ਇੰਸਪੈਕਟਰ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਕੇ ਸੇਵਾ ਮੁਕਤ ਸਾਡੇ ਕੋਲੋਂ ਹੋ ਰਹੇ ਨੇ। ਇਹਨਾਂ ਦੇ ਮਹਿਕਮੇ ਚੋਂ ਜਾਣ ਨਾਲ ਜਿਹੜਾ ਆ ਉਹ ਮਹਿਕਮੇ ਨੂੰ ਬਹੁਤ ਜ਼ਿਆਦਾ ਘਾਟਾ ਆ, ਕਿਉਂਕਿ ਚੰਗੇ ਇਨਸਾਨ ਜਿਹੜੇ ਆ ਬਹੁਤ ਘੱਟ ਮਿਲਦੇ ਆ ਤੇ ਇਹਨਾਂ ਦੀ ਸ਼ਖਸੀਅਤ ਵੀ ਜਿਹੜੀ ਆ ਬਹੁਤ ਹੀ ਚੰਗੀ ਸੀ, ਮਿਲਣਸਾਰ ਹੈ, ਚੰਗੇ ਸੁਭਾਅ ਦੇ ਆ ਤੇ ਸਿਹਤ ਪੱਖੋਂ ਵੀ ਠੀਕ ਹੈ ਤੇ ਪਰਿਵਾਰਕ ਪੱਖੋਂ ਵੀ ਵੈਲ ਸੈਟਲ ਹੈਗੇ ਆ। ਤੇ ਮੈਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਜਿਹੜੀ ਇਹ ਰਹਿੰਦੀ ਜ਼ਿੰਦਗੀ ਜਿਹੜੀ ਹੈ, ਜ਼ਿੰਦਗੀ ਦਾ ਨਵਾਂ ਅਧਿਆਇ ਹੈ, ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰੱਖੇ।